ਸੋਲਾਂ ਤਰੀਕ ਨੂੰ ਪੰਜਾਬ ਬੰਦ ਕਰਨ ਦੀ ਜੋ ਕਾਲ ਦਿੱਤੀ ਗਈ ਸੀ, ਉਸ ਨੂੰ ਮੱਦੇਨਜ਼ਰ ਰੱਖਦਿਆਂ ਵੱਖ-ਵੱਖ ਸ਼ਹਿਰਾਂ ਵਿੱਚ ਬੰਦ 'ਚ ਭਰਵਾਂ ਹੁੰਗਾਰਾ ਮਿਲਿਆ ਅਤੇ ਆਦਮਪੁਰ ਸ਼ਹਿਰ ਦੇ ਦੁਕਾਨਦਾਰਾਂ ਨੇ ਜ਼ਿਮੀਂਦਾਰਾਂ ਨਾਲ ਮਿਲ ਕੇ ਇਕਜੁੱਟ ਹੋਣ ਦਾ ਵਾਅਦਾ ਕੀਤਾ ਅਤੇ ਕਿਸਾਨ ਮਜ਼ਦੂਰ ਏਕਤਾ ਨੇ ਸ਼ਾਂਤਮਈ ਢੰਗ ਨਾਲ ਮੋਦੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਮੇਹਟਿਆਣਾ ਨਜ਼ਦੀਕ ਪਿੰਡ ਫਗਲਾਣਾ ਰੋਡ ਤੇ ਪ੍ਰਦਰਸ਼ਨ ਕਰ ਨਰਿੰਦਰ ਮੋਦੀ ਖਿਲਾਫ ਨਾਅਰੇਬਾਜ਼ੀ ਕਰਦਿਆਂ ਮੋਦੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੀ ਕਾਲ ਸੀ, ਉਹਦੇ ਸਬੰਧ ਦੇ ਵਿੱਚ ਸਾਡਾ ਹਲਕਾ ਚੱਬੇਵਾਲ ਦੇ ਸਾਰੇ ਹੀ ਇਲਾਕਾ ਨਿਵਾਸੀ, ਸਾਡਾ ਲੋਕਲ ਪ੍ਰਸ਼ਾਸਨ ਅਤੇ ਸਮੂਹ ਜਥੇਬੰਦੀਆਂ ਨੇ ਰਲ ਕੇ ਇਹ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਸਾਥ ਦਿੱਤਾ, ਮੈਂ ਇਹ ਇਸ ਦੀ ਸ਼ਲਾਘਾ ਕਰਦਾ। ਔਰ ਆਪਣੇ ਇਸ ਨਗਰ ਦੀਆਂ ਅੱਡਾ ਮੇਟੀਆਣਾ, ਅੱਡਾ ਫਗਲਾਣਾ, ਅੱਡਾ ਡਬਿੱਡਾ ਰਿਹਾਣਾ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਜਿਹੜੀਆਂ ਬੰਦ ਕਰਕੇ ਇਸ ਬੰਦ ਦੀ ਕਾਲ ਨੂੰ ਜਿਹੜਾ ਸਮਰਥਨ ਦਿੱਤਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਔਰ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਆਪਾਂ ਕਿਸੇ ਇੱਕ ਫਿਰਕੇ ਦੀ ਜਾਂ ਜ਼ਿਮੀਂਦਾਰਾਂ ਦੀ ਲੜਾਈ ਨਾ ਸਮਝੀਏ। ਕੇਂਦਰ ਦੀ ਸਰਕਾਰ ਜਿਹੜੀ ਇਸ ਵੇਲੇ ਹਰ ਵਰਗ ਦੇ ਖਿਲਾਫ ਹੈ, ਉਹ ਕਿਸਾਨਾਂ ਦੇ ਖਿਲਾਫ ਹੈ, ਮਜ਼ਦੂਰਾਂ ਦੇ ਖਿਲਾਫ ਹੈ, ਮੁਲਾਜ਼ਮਾਂ ਦੇ ਖਿਲਾਫ ਹੈ। ਸੋ ਅੱਜ ਜਿਹੜੇ ਸਾਡੇ ਵੀਰ ਉੱਥੇ ਸ਼ੰਭੂ ਬੈਰੀਅਰ ਦੇ ਉੱਤੇ ਬੈਠੇ ਨੇ, ਆਪਾਂ ਉਹਨਾਂ ਦੇ ਪਰਿਵਾਰਾਂ ਪ੍ਰਤੀ ਜਾਂ ਜਿਹੜੇ ਸਾਡੇ ਖਾਤਰ ਅੱਜ ਉੱਥੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹਨੇ ਬਾਰਡਰ ਬਣਾ ਕੇ, ਮੈਂ ਕਹਿੰਦਾ ਵੀ ਇੰਨੇ ਤਾਂ ਸਖਤ ਪਾਕਿਸਤਾਨ ਦੇ ਵੀ ਬਾਰਡਰ ਨਹੀਂ, ਲੋਕਤੰਤਰ ਦਾ ਘਾਣ ਕੀਤਾ ਕਿ ਆਪਣਾ ਜਿਹੜਾ ਅਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ, ਸੋ ਸਾਨੂੰ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ। ਇਹ ਸਰਕਾਰਾਂ ਦਾ ਜਿਹੜੀਆਂ ਧਾਂਦਲੀਆਂ, ਇਹ ਜਿਹੜੀ ਡਿਕਟੇਟਰਸ਼ਿਪ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਸਮੂਹ ਕਿਸਾਨ ਜਥੇਬੰਦੀਆਂ ਦੇ ਸਮਰਥਨ ਦਿੰਦੇ ਹਾਂ ਔਰ ਮੋਦੀ ਸਰਕਾਰ ਦਾ ਜਿਹੜਾ ਤਾਨਾਸ਼ਾਹੀ ਰਵੱਈਆ, ਉਹਦੀ ਡਟ ਕੇ ਨਿੰਦਾ ਕਰਦੇ ਹਾਂ ਤੇ ਲੇਕਿਨ ਐਲਾਨ ਵੀ ਇਹ ਕਰਦੇ ਹਾਂ ਕਿ ਜਦੋਂ ਕਿਤੇ ਭਾਰਤ ਦੇ ਉੱਤੇ ਭੀੜ ਪੈਂਦੀ ਹੈ ਤਾਂ ਉੱਥੇ ਫਿਰ ਇਹ ਦੋ ਪਰਸੈਂਟ ਜਿਹੜਾ ਕੰਮ ਆਉਂਦੇ ਆ। ਤੇ ਇਸ ਨੇ ਅੱਜ ਪੰਜਾਬ ਦੇ ਨਾਲ, ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਜਿਹੜਾ ਮੱਥਾ ਲਾਇਆ, ਇਹ ਇਹਦਾ ਜਿਹੜਾ ਹੁਣ ਇਹਦੀ ਅਰਥੀ ਦੇ ਵਿੱਚ ਆਖਰੀ ਕਿੱਲ ਸਾਬਤ ਹੋਣਾ। ਸੋ ਮੈਂ ਬਹੁਤਾ ਨਾ ਬੋਲਾਂ, ਸੋ ਇਹਦਾ ਪੁਤਲਾ ਵੀ ਫੂਕਣਾ। ਔਰ ਸਾਡੇ ਏਰੀਏ ਦੇ ਸਾਡੇ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਰਾਏ, ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ, ਉਹ ਵੀ ਪਹੁੰਚੇ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਦੋ ਮਿੰਟ ਇਹ ਸੰਗਤਾਂ ਨੂੰ ਸੰਬੋਧਨ ਕਰਨ।
ਇਹ ਜਿਹੜੀ ਐਸਕੇਐਮ ਦੀ ਕਾਲ ਹੈ, ਉਹਦੇ ਮੁਤਾਬਕ ਕਿਉਂਕਿ ਜਿਹੜੀਆਂ ਭਾਰਤ ਸਰਕਾਰ ਨੇ ਮੰਗਾਂ ਮੰਨੀਆਂ ਸਨ, ਇੱਕ ਤਾਂ ਉਹਨਾਂ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ, ਹੋਰ ਸਾਰੇ ਹੀ ਵਰਗ ਜਿਹੜੇ ਆ ਭਾਰਤ ਦੇ ਮਜ਼ਦੂਰ ਵਰਗ ਸਾਡੇ, ਚਾਹੇ ਟਰਾਂਸਪੋਰਟਰ ਨੇ, ਡਰਾਈਵਰ ਨੇ, ਸਾਡੇ ਜਿਹੜੇ ਮੁਲਾਜ਼ਮ ਵੀਰ ਨੇ, ਰਿਟਾਇਰ ਮੁਲਾਜ਼ਮ ਨੇ, ਸਾਰਿਆਂ ਨੂੰ ਹੀ ਬਿਲਕੁਲ ਤੰਗ ਕੀਤਾ ਹੋਇਆ। ਹਰ ਇੱਕ ਜਿਹੜਾ ਸ਼ਖਸ ਹੈ, ਹਰ ਇੱਕ ਨਾਗਰਿਕ ਇਸ ਲਈ ਇਸ ਸਰਕਾਰ ਤੋਂ ਤੰਗ ਹੈ। ਸੋ ਇਹ ਸਾਰੀਆਂ ਟ੍ਰੇਡ ਯੂਨੀਅਨਾਂ ਔਰ ਐਸਕੇਐਮ ਨੇ ਰਲ ਕੇ ਕਾਲ ਦਿੱਤੀ ਹੋਈ ਹੈ ਅੱਜ ਦੀ। ਸੋ ਇਹਦੇ ਵਿੱਚ ਮੈਂ ਇਹ ਸਮਝਦਾ ਕਿ ਬੇਸ਼ੱਕ ਤੁਸੀਂ ਕੱਲ੍ਹ ਦਾ ਵੀ ਵੇਖਿਆ ਹੋਣਾ, ਪਰਸੋਂ ਦਾ ਸ਼ੰਭੂ ਬਾਰਡਰ ਤੇ ਜ਼ਬਰ ਚੱਲ ਰਿਹਾ ਬੜਾ ਤਕੜਾ, ਕਿਉਂਕਿ ਅਸੀਂ ਪੀਸਫੁਲੀ ਜਾਣਾ ਚਾਹੁੰਦੇ ਹਾਂ ਦਿੱਲੀ ਦੇ ਅੰਦਰ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਮੰਗਾਂ ਪੂਰੀਆਂ ਕਰਾਉਣ ਲਈ, ਪਰ ਉਹਨਾਂ ਨੇ ਦੀਵਾਰਾਂ ਕੀਤੀਆਂ ਹੋਈਆਂ, ਕਿੱਲਾਂ ਲਾਈਆਂ ਹੋਈਆਂ, ਮੋਹਰੇ ਛੇ ਛੇ ਫੁੱਟ ਉੱਚੀ ਦੀਵਾਰ ਕੀਤੀ ਹੋਈ ਹੈ। ਸੋ ਉਹ ਮੋਹਰੇ ਟੀਅਰ ਗੈਸ ਗੋਲੇ ਸਿੱਟਦੇ ਆ, ਰਬੜ ਦੀਆਂ ਗੋਲੀਆਂ ਦਾਗਦੇ ਆ। ਹੁਣ ਤੱਕ ਸਾਡਾ ਢਾਈ ਸੌ ਜਵਾਨ ਜਿਹੜਾ ਉਹ ਫੱਟੜ ਹੋ ਚੁੱਕਾ, ਇੰਜਰਡ ਹੋ ਚੁੱਕਾ। ਸੋ ਇਹ ਨਿਖੇਧੀ ਕਰਦੇ ਆ ਉਸ ਗੱਲ ਦੀ, ਮੋਦੀ ਦੀਆਂ ਇਹਨਾਂ ਹਰਕਤਾਂ ਦੀ, ਬੀਜੇਪੀ ਸਰਕਾਰ ਦੀ। ਔਰ ਅੱਜ ਇਹ ਸਾਰੇ ਭਾਰਤ ਦੇ ਵਿੱਚ, ਪੂਰੇ ਭਾਰਤ ਵਿੱਚ, ਸਾਰੀਆਂ ਸਟੇਟਾਂ 'ਚ ਕੀਤਾ ਜਾ ਰਿਹਾ ਇਹਦਾ ਮੋਦੀ ਦਾ ਸਿਆਪਾ। ਔਰ ਅੱਜ ਦਾ ਇਹ ਜਿਹੜਾ ਭਾਰਤ ਬੰਦ ਦਾ ਸੱਦਾ, ਇਹ ਅੱਜ ਸਫਲਤਾਪੂਰਵਕ ਘੱਟ ਤੋਂ ਘੱਟ ਬਾਈ ਤੇਈ ਸਟੇਟਾਂ ਦੇ ਵਿੱਚ ਸਫਲਤਾਪੂਰਵਕ ਇਹ ਜਿਹੜੀਆਂ ਹੁਣ ਤੱਕ ਖਬਰਾਂ ਆ ਰਹੀਆਂ, ਪੂਰਨ ਬੰਦ ਜਿਹੜਾ ਬਿਲਕੁਲ ਨਜ਼ਰ ਆ ਰਿਹਾ, ਸਫਲ ਹੋ ਰਿਹਾ ਇਹਦੇ ਵਿੱਚ। ਸੋ ਸਾਰਿਆਂ ਮੈਂ ਵਰਗਾਂ ਨੂੰ ਬੇਨਤੀ ਕਰਾਂਗਾ, ਆਪਾਂ ਏਕੇ ਚ ਆਈਏ, ਮਿਲ ਕੇ ਇਸ ਜਾਬਰ ਸਰਕਾਰ ਨਾਲ ਟੱਕਰ ਲਾਉਣ ਲਈ ਇਕੱਠੇ ਹੋਈਏ। ਸਾਡੀ ਜਥੇਬੰਦੀ ਦੇ ਪਹਿਲੇ ਦਿਨ ਹੀ ਤਿੰਨ ਚਾਰ ਨੌਜਵਾਨ ਜ਼ਖਮੀ ਹੋਏ ਆ, ਜਿਸ ਚ ਇਕਬਾਲ ਸਿੰਘ ਬੈਂਸ ਜਿਹੜੇ ਢਾਡੀ ਸਾਡੇ ਹੈਗੇ ਆ, ਉਹ ਉਹਨਾਂ ਦੇ ਇੱਥੇ ਮੱਥੇ ਤੇ ਵੱਜੀ, ਫ੍ਰੈਕਚਰ ਹੋਇਆ, ਇੰਜਰਡ ਹੋਏ ਨੇ। ਇੱਕ ਲੜਕਾ ਸਾਡਾ ਮਠੱਡੇ ਪਿੰਡ ਤੋਂ ਹੈ, ਜਿਹਦੇ ਸਿਰ ਦੇ ਵਿੱਚ ਵੱਜੀ, ਉਹਦੇ ਅੰਦਰ ਜਿਹੜਾ ਉਹਦੇ ਬਲੱਡ ਦੇ ਕਲੌਟ ਜੰਮ ਗਏ, ਉਹਦੀ ਹੁਣ ਸਰਜਰੀ ਕਰਾਉਣੀ ਪੈਣੀ ਹੈ। ਸੋ ਇਸ ਤਰੀਕੇ ਨਾਲ ਬਹੁਤ ਕਈ ਬੱਚੇ ਸੀਰੀਅਸ ਨੇ। ਇੱਕ ਬੱਚੇ ਦੀ ਅੱਖ ਨਿਕਲ ਗਈ ਹੈ, ਦੂਸਰੀ ਅੱਖ ਤੇ ਵੀ ਉਹ ਜਿਹੜਾ ਅਸਰ ਹੋਇਆ ਉਹਦਾ। ਸੋ ਇਦਾਂ ਬਹੁਤ ਜ਼ਿਆਦਾ ਜਿਹੜਾ ਹੈਵੀ ਐਸ ਆਰ ਐਲ ਦੀ ਜਿਹੜੀ ਗੋਲੀ ਆ, ਉਹਦੇ ਨਾਲ ਉਹ ਉਹ ਬੜੀ ਮਤਲਬ ਫਾਸਟ ਹੁੰਦੀ ਆ, ਉਹਦੇ ਨਾਲ ਭੇਜ ਰਹੇ ਆ। ਫਿਰ ਕੱਲ ਅਸੀਂ ਦਿਖਾਏ, ਸਾਡੀ ਕੱਲ ਮੀਟਿੰਗ ਹੋਈ ਆ ਕੇਂਦਰ ਦੇ ਮੰਤਰੀਆਂ ਨਾਲ ਰਾਤ, ਤੇ ਸੀਐਮ ਪੰਜਾਬ ਵੀ ਸੀਗੇ, ਉਹਨਾਂ ਨੂੰ ਅਸੀਂ ਵਿਖਾਏ ਆ, ਉਹ ਗੋਲੇ ਗੈਸ ਵਾਲੇ ਸੁੱਟ ਰਹੇ ਆ ਜਿਹੜੇ ਦਰਵਾਜ਼ੇ ਗੇਟ ਤੋੜਨੇ ਨੂੰ ਹੁੰਦੇ ਆ। ਤੇ ਉਹ ਦੇਖੋ ਤੁਸੀਂ ਵੀ ਉਹ ਜਦੋਂ ਲੋਕਾਂ ਦੇ ਵਿੱਚ ਜਾ ਕੇ ਵੱਜਣਗੇ ਤੇ ਕੀ ਹਾਲ ਹੋਏਗਾ। ਵੱਡਾ ਤਸ਼ੱਦਦ ਕੀਤਾ ਜਾ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਏਕੇ ਚ ਆਓ ਭਾਈ, ਇਹ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਸਭ ਤੋਂ ਵੱਡਾ ਤਸ਼ੱਦਦ ਇਸ ਲਈ ਹਰਿਆਣੇ ਦੇ ਵਿੱਚ ਉਹਨੇ ਹਰ ਪਿੰਡ 'ਚ ਪਟਵਾਰੀ ਭੇਜੇ ਹੋਏ ਨੇ ਔਰ ਉਹਨਾਂ ਲੋਕਾਂ ਨੂੰ ਕਹਿੰਦੇ ਨੇ ਵੀ ਜੇ ਤੁਸੀਂ ਅੰਦੋਲਨ 'ਚ ਗਏ, ਤੁਹਾਡੀਆਂ ਜ਼ਮੀਨਾਂ ਵੀ ਜ਼ਬਤ ਕਰਾਂਗੇ, ਤੁਹਾਡੇ ਪਾਸਪੋਰਟ ਵੀ ਜ਼ਬਤ ਕਰਾਂਗੇ। ਸੋ ਇਹ ਮੋਦੀ ਜਿਹੜੀ ਸਰਕਾਰ ਹੈ, ਇਹ ਸਾਰੀ ਪੂੰਜੀ ਚੰਦ ਘਰਾਣਿਆਂ ਦੇ ਹੱਥਾਂ ਦੇ ਵਿੱਚ ਤੇ ਸੱਤਾ ਆਰਐਸਐਸ ਜਿਹੜੀ ਹੈ ਉਹ ਬੀਜੇਪੀ ਦੇ ਹੱਥ ਦੇ ਵਿੱਚ ਰੱਖਣਾ ਚਾਹੁੰਦੀ ਆ ਔਰ ਦੇਸ਼ ਦੇ ਨਾਗਰਿਕਾਂ ਨੂੰ, ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੀ ਆ। ਆਓ ਸਾਰੇ ਇਕੱਠੇ ਹੋਈਏ, ਇਸ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਇਹਨਾਂ ਨੂੰ ਇਸ ਸੱਤਾ ਤੋਂ ਬਾਹਰ ਕਰੀਏ।
ਰਾਏ ਸਾਹਿਬ, ਹਲੇ ਬਹੁਤ ਜਥੇਬੰਦੀਆਂ ਜਿਹੜੀ ਘਰਾਂ 'ਚ ਬੈਠੀਆਂ ਆ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੇ ਆ ਵੀ ਭਾਈ ਆਓ, ਏਕੇ ਚ ਆਓ। ਸਾਡੀ ਕਿ ਕਿਸੇ ਪਰਸਨਲ ਪਾਰਟੀ ਨਾਲ ਕੋਈ ਲੜਾਈ ਨਹੀਂ, ਅਸੀਂ ਕੋਈ ਰਾਜਨੀਤੀ ਵਾਲੀ ਸਾਡੀ ਲੜਾਈ ਨਹੀਂ ਹੈ। ਪਰ ਮੈਂ ਇਹ ਜ਼ਰੂਰ ਕਹਾਂਗਾ ਵੀ ਜਿਹੜਾ ਜਾਬਰ ਸੱਤਾ ਦੇ ਵਿੱਚ ਸਰਕਾਰ ਆਏਗੀ, ਉਹ ਕੋਈ ਵੀ ਹੋਏ, ਜਿਹੜੀ ਲੋਕ ਪੱਖੀ ਨਹੀਂ ਹੋਏਗੀ, ਉਹਦੇ ਖਿਲਾਫ ਹਮੇਸ਼ਾ ਸੰਘਰਸ਼ੀ ਲੋਕ ਲੜਦੇ ਨੇ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ, ਸਾਰੇ ਘਰਾਂ ਤੋਂ ਨਿਕਲੋ, ਇਹ ਤੁਹਾਡੀ ਸਾਰਿਆਂ ਦੀ ਲੜਾਈ ਹੈ। ਅੱਜ ਚਾਲੀ ਮੱਦਾਂ ਦੇ ਵਿੱਚੋਂ ਜਿਹੜੀਆਂ ਸਾਡੇ ਕਿਸਾਨ ਮਜ਼ਦੂਰਾਂ ਦੀਆਂ ਸੀਗੀਆਂ, ਛੱਬੀ ਮੱਦਾਂ ਕੱਢ ਦਿੱਤੀਆਂ ਉਹਦੇ ਵਿੱਚੋਂ। ਕਾਰਪੋਰੇਟ ਪੱਖੀ ਜਿਹੜੇ ਆ ਉਹ ਫੈਸਲੇ ਲਏ ਜਾ ਰਹੇ। ਮੈਂ ਜਿਵੇਂ ਪਹਿਲਾਂ ਕਿਹਾ, ਸਾਰੇ ਦੇਸ਼ ਦੀ ਪੂੰਜੀ ਚੰਦ ਜਿਹੜੇ ਪੂੰਜੀਪਤੀ ਉਹਨਾਂ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਸਰਕਾਰ, ਤਾਂ ਕਿ ਸੱਤਾ ਜਿਹੜੀ ਆ ਉਹ ਪੂਰੀ ਹਥਿਆ ਲਵੇ ਤੇ ਇਸ ਦੇਸ਼ ਨੂੰ ਇੱਕ ਜਿਹੜੇ ਗੋਰੇ ਅੰਗਰੇਜ਼ ਸੀ ਉਹ ਚਲੇ ਗਏ, ਇਹ ਕਾਲੇ ਅੰਗਰੇਜ਼ਾਂ ਦਾ ਰਾਜ ਚੱਲ ਰਿਹਾ ਇਸ ਲਈ ਭਾਰਤ ਦੇ ਵਿੱਚ। ਇਹਨੂੰ ਭਜਾਉਣ ਲਈ, ਇਸ ਜਾਬਰ ਸਰਕਾਰ ਨੂੰ ਅਕਲ ਦੇਣ ਵਾਸਤੇ ਆਪਾਂ ਏਕੇ ਚਾਹੀਏ। ਅਸੀਂ ਆਸ਼ਾਵਾਦੀ ਹਾਂ ਹਮੇਸ਼ਾ। ਹੁਣ ਵੀ ਰਾਤ ਜਿਹੜੀ ਮੀਟਿੰਗ ਦੋ ਵਜੇ ਖਤਮ ਹੋਈ, ਉਸ ਵੇਲੇ ਵੀ ਉਹਨਾਂ ਨੇ ਕਿਹਾ, ਜਿਹੜੇ ਅਰਜਨ ਮੁੰਡਾ ਖੇਤੀਬਾੜੀ ਮੰਤਰੀ ਆਏ ਸਨ, ਪਿਊਸ਼ ਗੋਇਲ ਆਏ ਸਨ ਔਰ ਸੀਐਮ ਪੰਜਾਬ ਬੈਠੇ ਸੀ, ਹਰਪਾਲ ਆਪਣੇ ਚੀਮਾ ਜੀ ਬੈਠੇ ਸਨ ਜਿਹੜੇ ਫਾਈਨੈਂਸ ਮਿਨਿਸਟਰ ਪੰਜਾਬ ਦੇ, ਉਹਨਾਂ ਨੇ ਕੋਈ ਕਿਹਾ ਕਿ ਸਾਨੂੰ ਦੋ ਦਿਨ ਦਿਓ, ਅਸੀਂ ਇੱਥੇ ਕੋਈ ਵਿਚਾਰ ਕਰਕੇ ਸਰਕਾਰ ਨਾਲ ਜਿਹੜਾ ਰਸਤਾ ਕੱਢ ਕੇ ਲਿਆਉਣੇ ਆ। ਸੋ ਉਹ ਇਸੇ ਕਰਕੇ ਦੋ ਦਿਨ ਦਾ ਸਮਾਂ ਹੋਰ ਦਿੱਤਾ, ਨਹੀਂ ਤਾਂ ਹੁਣ ਤੱਕ ਉਹ ਜਿਹੜੇ ਬਾਰਡਰ ਤੋੜ ਕੇ ਅੰਦਰ ਜਾ ਵੜਨਾ ਸੀ। ਇਸੇ ਕਰਕੇ ਵੀ ਕੱਲ੍ਹ ਨੂੰ ਸਰਕਾਰ ਇਹ ਨਾ ਆਖੇ ਕਿ ਇਹ ਮੀਟਿੰਗਾਂ ਤੋਂ ਭੱਜ ਰਹੇ ਨੇ, ਇਹ ਬਦਨਾਮ ਕੀਤਾ ਜਾਂਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵੀ ਇਹ ਆਪਣੀ ਮਰਜ਼ੀ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਜਿੱਦੀ ਨੇ, ਇਹ ਆਖਾ ਨਹੀਂ ਮੰਨਦੇ, ਇਹ ਅਸੀਂ ਮੀਟਿੰਗਾਂ ਕਰਨੀਆਂ ਚਾਹੁੰਦੇ, ਮੀਟਿੰਗਾਂ ਤੋਂ ਭੱਜਦੇ ਨੇ। ਸੋ ਇਸ ਕਰਕੇ ਅਸੀਂ ਹੁਣ ਅੱਜ ਉੱਥੇ ਸਾਡੇ ਸਾਥੀ ਜਿਹੜੇ ਆ ਉਹਨਾਂ ਸਟੇਜ ਤੋਂ ਅਪੀਲ ਕੀਤੀ ਹੈ ਨੌਜਵਾਨਾਂ ਨੂੰ ਵੀ ਦੋ ਦਿਨ ਹੋਰ ਇਹਨਾਂ ਨੂੰ ਆਪਾਂ ਦਈਏ, ਨਹੀਂ ਤਾਂ ਫਿਰ ਅੱਗੇ ਵਧਾਂਗੇ।
ਜੋ ਅੱਜ ਦੇ ਸਾਡੇ ਕਿਸਾਨ, ਮੁਲਾਜ਼ਮ, ਮਜ਼ਦੂਰ, ਜਿਹਦੇ ਵਿੱਚ ਆਂਗਣਵਾੜੀ ਬੀਬੀਆਂ, ਹੈਲਥ ਵਰਕਰ, ਟਰਾਂਸਪੋਰਟ ਵਰਕਰ, ਜਿਹੜੇ ਅੱਜ ਇਹ ਸਰਕਾਰਾਂ ਦੇ ਮਾੜੀਆਂ ਨੀਤੀਆਂ ਦੇ ਨਾਲ ਪਿਸ ਰਹੇ ਆ, ਜਿਹਦੇ ਵਿੱਚ ਤੁਹਾਡੇ ਵਿਰੋਧੀ ਮੋਦੀ ਸਰਕਾਰ ਜਿਹੜੀ ਹੈ, ਨਵੇਂ-ਨਵੇਂ ਕਾਨੂੰਨ, ਕਿਉਂਕਿ ਉਹ ਸੱਤਾ ਦੇ ਵਿੱਚ ਬਹੁਮਤ 'ਚ ਹੈ, ਆਪਣੀ ਮਰਜ਼ੀ ਦੇ ਕਾਨੂੰਨ ਬਣਾ ਰਹੀ ਹੈ। ਮੈਂ ਮਜ਼ਦੂਰ ਭਰਾਵਾਂ ਦੀ ਗੱਲ ਕਰਾਂ, ਉਹਨਾਂ ਦੀ ਦਿਹਾੜੀ ਬਾਰਾਂ ਘੰਟੇ ਕਰ ਦਿੱਤੀ ਹੈ। ਇਹ ਬਹੁਤ ਜਲਦੀ ਆ, ਤੁਸੀਂ ਮਾੜੀ ਜਿਹੀ ਜੇ ਕਿਤੇ ਇਲੈਕਸ਼ਨ ਦੇ ਵਿੱਚ ਇਹਨੂੰ ਸੱਤਾ 'ਚ ਲੈ ਆਂਦਾ ਤੇ ਤੁਸੀਂ ਸਮਝ ਲਓ ਵੀ ਤੁਸੀਂ ਮਜ਼ਦੂਰ ਵੀ ਪਿਸ ਗਏ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਮੈਂ ਮੁਲਾਜ਼ਮਾਂ ਦੀ ਗੱਲ ਕਰਦਾ, ਜਿੱਥੇ ਸਰਕਾਰਾਂ ਕਹਿੰਦੀਆਂ ਅਸੀਂ ਵੱਧ ਤੋਂ ਵੱਧ ਨੌਕਰੀਆਂ ਦੇਣੀਆਂ, ਬੇਰੁਜ਼ਗਾਰੀ ਹਟਾਉਣੀ ਹੈ, ਪਰ ਅੱਜ ਕੀ ਆ, ਆਊਟਸੋਰਸਿੰਗ, ਜਿਹਦੇ ਵਿੱਚ ਆਪਣੇ ਦੋ ਬੱਚਿਆਂ ਦਾ ਵੀ ਪਾਲਣ ਪੋਸ਼ਣ ਨਹੀਂ ਉਸ ਤਨਖਾਹ ਨਾਲ ਕਰ ਸਕਦਾ। ਤੀਜਾ ਹਮਲਾ ਵੱਡਾ ਮੇਰਾ ਖਿਆਲ ਆ, ਜਿਹੜੇ ਅੱਜ ਗੱਡੀਆਂ ਕੱਢਣੀਆਂ ਚਾਹੁੰਦੇ ਆ, ਆਹ ਡਰਾਈਵਰ ਆ ਜਿਹੜੇ ਕਾਰਾਂ ਕਹਿੰਦੇ ਮੈਨੂੰ ਜ਼ਰੂਰੀ ਕੰਮ ਹੈ, ਇਹਦੇ ਵਿੱਚ ਤੁਸੀਂ ਵੀ ਆਉਂਦੇ ਹੋ, ਇਹਦੇ ਵਿੱਚ ਸਕੂਟਰਾਂ ਵਾਲੇ ਵੀ ਆਉਂਦੇ ਆ, ਇਹ ਚ ਮੋਟਰਸਾਈਕਲਾਂ ਵਾਲੇ ਵੀ ਆਉਂਦੇ ਆ। ਜਿਹੜਾ ਤੁਹਾਡਾ ਰਨ ਐਂਡ ਹਿੱਟ ਕਾਨੂੰਨ ਨਵਾਂ ਆਇਆ। ਪਿਛਲੇ ਦਿਨੀ ਡਰਾਈਵਰ ਭਰਾਵਾਂ ਨੇ ਜੋ ਰਨ ਐਂਡ ਹਿੱਟ ਦੇ ਉੱਤੇ ਹੜਤਾਲ ਕੀਤੀ ਸੀ ਤੇ ਸਾਡੇ ਲੋਕਾਂ ਨੂੰ ਉਸ ਵੇਲੇ ਜਾਣਕਾਰੀ ਮਿਲੀ ਸੀ ਵੀ ਇਹ ਰਨ ਰਨ ਐਂਡ ਹਿੱਟ ਕੀ ਹੈ। ਉਹਨੂੰ ਦਸ ਸਾਲ ਦੀ ਕੈਦ, ਨਾਲ ਹੀ ਦਸ ਲੱਖ ਜੁਰਮਾਨਾ ਵੀ। ਤੁਸੀਂ ਸੋਚ ਲਿਓ, ਮੋਟਰਸਾਈਕਲ ਤੇ ਕਿਤੇ ਕਿਸੇ 'ਚ ਵੱਜ ਗਏ ਤੇ ਸਮਝ ਲਿਓ, ਮੋਟਰਸਾਈਕਲ ਵਾਲੇ ਧਿਆਨ ਦੇਣ ਜਿਹੜੇ ਮੋਟਰਸਾਈਕਲ ਸਕੂਟਰ ਵਾਲੇ ਆ, ਇਹ ਸਮਝ ਲਿਓ ਵੀ ਰਨ ਐਂਡ ਹਿੱਟ ਦੇ ਵਿੱਚ ਪਰਚਾ ਦਰਜ ਹੋ ਗਿਆ ਤੇ ਛੁੱਟੂਗੇ ਨਹੀਂ ਕਦੇ। ਜੋ ਕਾਨੂੰਨ ਆ ਰਿਹਾ, ਜੇ ਕਹੋ ਵੀ ਉਹ ਕਾਨੂੰਨ ਵਾਪਸ ਹੋ ਗਿਆ, ਉਹ ਕਾਨੂੰਨ ਅਜੇ ਵਾਪਸ ਨਹੀਂ ਹੋਇਆ। ਉਹ ਕਾਨੂੰਨ ਜਿਹੜਾ ਅਜੇ ਉਹਨੇ ਢੱਕ ਕੇ ਰੱਖ ਲਿਆ। ਜਿੱਦਣ ਸੱਤਾ 'ਚ ਮੁੜ ਕੇ ਲੈ ਆਂਦੇ ਤੁਸੀਂ, ਉਦਣ ਹੀ ਉਹ ਤੁਹਾਡੇ ਤੇ ਲਾਗੂ ਆ। ਕਿਸਾਨਾਂ ਵਾਲੇ ਕਾਨੂੰਨ ਤੁਸੀਂ ਦੇਖ ਲਿਆ ਤਜਰਬਾ, ਅੱਜ ਡੇਢ ਦੋ ਸਾਲ ਹੋ ਚੱਲੇ ਆ, ਸਾਰੇ ਵਿਸ਼ਵਾਸ ਦੇ ਕੇ ਤੋਰੇ ਸੀ ਭਈ ਤੁਹਾਡੇ ਮੰਨ ਲਈ ਆ ਮੰਗਾਂ, ਖੁਸ਼ੀ ਖੁਸ਼ੀ ਢੋਲ ਵਜਾਉਂਦੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆਏ ਵਾਪਸ। ਪਰ ਅੱਜ ਕਿਉਂ ਫੇਰ ਉੱਥੇ ਜਾਣਾ ਪਿਆ ਬਾਰਡਰਾਂ ਤੇ? ਇਹ ਗੱਲ ਸੋਚਿਓ। ਆ ਮੇਰੇ ਮੁਸਲਮ ਵੀਰ ਜੋ ਸੰਬੰਧਿਤ ਨੇ ਗੁੱਜਰ ਭਾਈਚਾਰਾ, ਇਹਨਾਂ ਇਹ ਪਹਿਲੇ ਨੰਬਰ ਤੇ ਹਿੱਟ ਰਹੇ ਨੇ, ਦੂਜੇ ਨੰਬਰ ਤੇ ਤੁਸੀਂ ਹੋ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਹਿੰਦੁਸਤਾਨ ਦੇ ਸਾਰੇ ਅਦਾਰੇ, ਰੇਲ, ਏਅਰਪੋਰਟ, ਹਿੰਦੁਸਤਾਨ ਦੇ ਸਾਰੇ ਜਹਾਜ਼ ਜਿਹੜੇ ਆ, ਇੰਡੀਅਨ ਏਅਰਲਾਈਨ ਵਗੈਰਾ ਸਾਰੀਆਂ ਵੇਚ ਦਿੱਤੀਆਂ। ਸੋ ਮੈਂ ਬਹੁਤੀ ਆਪਣੀ ਗੱਲ ਨਾ ਕਰਾਂ। ਅੱਜ ਇਹਨਾਂ ਮੁੱਦਿਆਂ ਨੂੰ ਲੈ ਕੇ ਸਾਨੂੰ ਸੜਕਾਂ ਤੇ ਉਤਰਨਾ ਪਿਆ। ਅੱਜ ਸਾਰਾ ਹਿੰਦੁਸਤਾਨ, ਕੱਲਾ ਪੰਜਾਬ, ਕੱਲਾ ਫਗਲਾਣਾ ਨਹੀਂ, ਪੂਰਾ ਹਿੰਦੁਸਤਾਨ ਅੱਜ ਹੜਤਾਲ ਤੇ ਹੈ। ਉਹ ਲੋਕ ਅਣਜਾਣ ਲੋਕ ਨੇ ਜਿਹੜੇ ਕਹਿੰਦੇ ਅੱਜ ਸਾਡੀ ਦਿਹਾੜੀ ਘਟ ਜਾਣੀ, ਸਾਡੀ ਸੇਲ ਘਟ ਜਾਣੀ ਹੈ। ਉਹ ਭੁਲੇਖੇ 'ਚ ਨੇ। ਤੁਹਾਡੇ ਲਈ, ਤੁਹਾਡੇ ਖਿਲਾਫ, ਤੁਹਾਨੂੰ ਮਾਰਨ ਲਈ, ਵਪਾਰੀ ਬਿਜ਼ਨਸ ਨੂੰ, ਦੁਕਾਨਦਾਰਾਂ ਨੂੰ ਮਾਰਨ ਲਈ ਉਹਨਾਂ ਨੇ ਤਿਆਰੀ ਕੱਸ ਲਈ ਆ। ਬੜੇ ਬੜੇ ਮਾਲ ਤੁਹਾਡੇ ਲਈ ਤਿਆਰ ਕੀਤੇ ਆ, ਜਿੱਥੇ ਤੁਸੀਂ ਉਹ ਮੌਲਾਂ 'ਚ ਜਾਣਾ ਤੇ ਆ ਜਿਹੜੀਆਂ ਤੁਹਾਡੀਆਂ ਹੱਟੀਆਂ ਭੱਠੀਆਂ ਦੋ ਦਿਨਾਂ 'ਚ ਬੰਦ। ਜੇ ਤੁਸੀਂ ਇਕੱਠੇ ਹੋ ਕੇ ਇਹ ਮੁੜ ਕੇ ਹੱਲਾ ਇਹਨਾਂ ਨੂੰ ਨਾ ਨੱਥ ਪਾਈ ਤੇ ਸਮਝ ਲਓ ਵੀ ਅਗਲੇ ਸਾਡੇ ਮੌਤ ਦੇ ਹੀ ਵਾਰੰਟ ਆ ਤਕਰੀਬਨ। ਮੈਂ ਤੇ ਤੁਹਾਨੂੰ ਸੂਚਨਾ ਇਸ ਗੱਲ ਦੀ ਦਊਂਗਾ, ਸਾਨੂੰ ਬਚਣ ਦੀ ਲੋੜ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਨਹੀਂ ਤਾਂ ਜਿੱਥੇ ਡਰਾਈਵਰ, ਜਿੱਥੇ ਕਿਸਾਨ, ਜਿੱਥੇ ਮੁਲਾਜ਼ਮ, ਜਿੱਥੇ ਮਜ਼ਦੂਰ, ਅੱਜ ਕਿਸੇ ਨੂੰ ਵੀ ਮਿਨੀਮਮ ਵੇਜ ਜਿਹੜੀ ਆ ਉਹ ਸਰਕਾਰ ਦੇ ਨਹੀਂ ਰਹੀ। ਅਸੀਂ ਮੰਗ ਕਰਦੇ ਆ ਵੀ ਸਾਨੂੰ ਛੱਬੀ ਹਜ਼ਾਰ ਰੁਪਇਆ ਦੇ ਦਿਓ, ਸਟਾਰਟਿੰਗ ਤੇ ਛੱਬੀ ਦੇ ਦਿਓ, ਪਰ ਉਹ ਸਾਨੂੰ ਛੱਬੀ ਹਜ਼ਾਰ ਰੁਪਇਆ ਦੇਣ ਨੂੰ ਵੀ ਤਿਆਰ ਨਹੀਂ। ਤੁਸੀਂ ਇਹ ਸੋਚਿਓ, ਛੱਬੀ ਹਜ਼ਾਰ ਨੂੰ ਡਿਵਾਈਡ ਕਰ ਲਿਓ, ਜਿਹਦੇ ਦੋ ਬੱਚੇ, ਦੋ ਆਪ, ਚਾਰ ਜੀ, ਛੱਬੀ ਹਜ਼ਾਰ ਨਾਲ ਗੁਜ਼ਾਰਾ ਕਰੋਗੇ? ਕੀ ਤੁਸੀਂ ਇਲਾਜ ਕਰਾ ਲਓਗੇ ਉਸ ਛੱਬੀ ਹਜ਼ਾਰ ਦੇ ਨਾਲ? ਕੀ ਤੁਸੀਂ ਵਿਆਹ ਸ਼ਾਦੀਆਂ ਕਰ ਲਓਗੇ?
ਕਿਆ ਬਚਾਓਗੇ ਉਹਦੇ ਵਿੱਚੋਂ? ਅੱਜ ਸਾਡੀ ਮੰਗ ਹੈ ਕਿ ਸਾਨੂੰ ਘੱਟੋ ਘੱਟ ਮਿਨੀਮਮ ਵੇਜ ਜਿਹੜੇ ਆ ਸਾਡੇ ਪ੍ਰਾਈਵੇਟ ਲੋਕ ਆ, ਪ੍ਰਾਈਵੇਟ ਮਜ਼ਦੂਰ ਆ, ਉਹਨੂੰ ਛੱਬੀ ਹਜ਼ਾਰ ਦਾ ਦੇ ਦਿਓ, ਉਹ ਵੀ ਦੇ ਕੇ ਰਾਜੀ ਨਹੀਂ। ਇਸ ਕਰਕੇ ਸਾਡੇ ਧੰਦੇ, ਸਾਡੇ ਬਿਜ਼ਨਸ, ਸਾਡੇ ਡਰਾਈਵਰ ਅੱਜ ਉਹ ਇੱਕ ਭੱਠੀ 'ਚ ਝੋਕਣ ਨੂੰ ਫਿਰਦੇ ਆ ਵੀ ਇਹਨਾਂ ਦੇ ਕਾਨੂੰਨ ਏਦਾਂ ਦੇ ਬਣਾ ਦਿਓ ਵੀ ਇਹ ਮੁੜ ਕੇ ਛੁੱਟਣੇ ਹੀ ਨਾ, ਉਹਦੇ ਬੱਚੇ ਵੀ ਰੁਲ ਜਾਣ। ਸੋ ਮੈਂ ਇੰਨਾ ਕਹਿੰਦਾ, ਮੈਂ ਖਿਮਾ ਜਾਚਕ ਹੈ।
ਇਹ ਗੱਲ ਤਾਂ ਗੁਰੂ ਨਾਨਕ ਮਹਾਰਾਜ ਜੀ ਬਹੁਤ ਪਹਿਲਾਂ ਲਿਖ ਗਏ ਸੀ, ਪਰ ਉਹਨਾਂ ਦੀ ਇੱਕ ਸਤਰ ਲੈ ਕੇ ਉਹ ਤੋਂ ਗਾਂਹ ਕੋਈ ਆਪਣੀਆਂ ਸਤਰਾਂ ਲਿਖਿਆ ਮੈਂ ਚਾਰ ਕੁ। ਜੀ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਡਾਗੇ ਡਾਕੇ ਵੱਜਣ ਹਿੱਕ- ਹੱਕਾਂ ਉੱਤੇ। ਲੁੱਟੇ ਵੇਖੇ ਦਿਨ ਚੜ੍ਹਦੇ ਨੂੰ, ਰਾਤ ਦਿਹਾੜੀ ਕਰਕੇ ਸੁੱਤੇ। ਮਜਬੂਰੀ ਦੇ ਖੂਹੇ ਡੁੱਬੇ, ਖਾਬ ਸਾਡੇ ਜੋਬਨ ਰੁੱਤੇ। ਰਿਸ਼ਤੇਦਾਰੀ ਯਾਰੀ ਵਿੱਚੋਂ ਲੋਕੀ ਸਾਰਨ ਲੱਗੇ ਬੁੱਤੇ। ਕੂੜ ਖਿਲਾਰੇ ਕੱਚ ਸਫੇਰੇ, ਫਿਰਦਾ ਸੱਚ ਉਤਾਰੀ ਜੁੱਤੇ। ਝੂਠ ਹਨੇਰੀ ਰੋਜ਼ ਉਡਾਵੇ, ਆਸ ਵਾਲੇ ਰੁੱਖਾਂ ਦੇ ਪੱਤੇ। ਵਕਤ ਬਦਲਿਆ, ਲੋਕ ਬਦਲੇ, ਬਦਲੇ ਰੰਗ ਪੱਗਾਂ ਦੇ। ਐਪਰ ਮਿਹਨਤ ਕਸ਼ਦੀ ਤਕਦੀਰ ਨਾ ਬਦਲੀ ਕਿਸੇ ਵੀ ਰੁੱਤੇ। ਐਪਰ ਕੱਚੇ ਤੇ ਵੀ ਭਿੰਡਰ ਤਰਿੰਦਾ, ਇਹ ਲੋਕ ਹੁੰਦੇ ਨੇ ਕੁਛ ਖਾਸ ਅਦੁੱਤੇ।
ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ ਜੈ ਕਿਸਾਨ। ਜਿਤਨਾ ਵੀ ਕਿਸਾਨ ਆਇਆ ਜੋ ਆਪਣੇ ਹੱਕ ਲਈ ਮੰਗਦੇ ਆ, ਇਕੱਠੇ ਹੋ ਕੇ ਇੱਥੇ ਪਹੁੰਚੇ ਆ। ਇਹਨਾਂ ਦਾ ਸਭ ਤੋਂ ਪਹਿਲਾਂ ਸਰਪੰਚ ਖਨੌੜਾ ਸਾਬਕਾ ਜੀ ਆਇਆਂ welcome ਕਰਦਾ ਆ। ਜਿਹੜੀ ਕੌਮ ਆਪਣੇ ਹੱਕ ਲਈ ਨਿਕਲ ਨਹੀਂ ਸਕਦੀ, ਉਹ ਮੁਰਦਾ ਕਹਾਈ ਜਾਂਦੀ ਆ। ਜਿਹੜੀ ਕੌਮ ਆਪਣੇ ਹੱਕ ਲਈ ਨਿਕਲਦੀ, ਉਹਨਾਂ ਦੀ ਜੈ ਜੈਕਾਰ ਹੁੰਦੀ ਆ। ਇਹ ਮੈਂ ਪਹਿਲਾਂ ਦੱਸ ਦਿੰਦਾ, ਇੰਡੀਆ ਕਿਹਦੇ ਸਿਰ ਤੇ ਚੱਲਦਾ? ਇੰਡੀਆ ਸਿਰਫ ਆਰਮੀ ਦੀ ਵਜ੍ਹਾ ਨਾਲ ਔਰ ਕਿਸਾਨਾਂ ਦੀ ਵਜ੍ਹਾ ਨਾਲ। ਔਰ ਇਹ ਲੋਕ ਕੀ ਹੈ, ਧੋਤੀਆਂ ਲਾ ਲੈਂਦੇ ਆ ਤਾਂ ਮਿਨਿਸਟਰ ਨਸ਼ਾ ਪਾਣੀ ਕਰਾ ਕੇ ਐਮਪੀ ਐਮਐਲਏ ਬਣਦੇ, ਸਰਕਾਰ ਚਲਾਉਂਦੇ ਆ। ਇਹਨਾਂ ਨੂੰ ਸਰਕਾਰ ਨੂੰ ਪੁੱਛੇ ਵੀ ਜਦੋਂ ਗੋਲੀ ਚੱਲਦੀ ਤੁਹਾਡਾ ਪੇ ਜਾਂਦਾ ਮੋਹਰੇ? ਉੱਥੇ ਮਾਵਾਂ ਦੇ ਪੁੱਤ, ਕਿਸਾਨਾਂ ਦੇ ਪੁੱਤ ਐਲਐਮਜੀ ਲਾ ਕੇ ਦੁਸ਼ਮਣ ਦੀਆਂ ਨਾਸਾਂ ਭੰਨਦੇ ਆ, ਤਾਂ ਇੰਡੀਆ ਖੁਸ਼ੀ 'ਚ ਰਹਿੰਦਾ। ਕਿਸਾਨ ਰਾਤ ਦਿਨ ਐਡੇ ਐਡੇ ਪਾਣੀ ਦੇ ਵਿੱਚ ਸੱਪ ਘੁੰਮਦੇ ਆ, ਉਹਨਾਂ ਦੇ ਸੱਪਾਂ ਦੀ ਨਾ ਪਰਵਾਹ ਕਰਦੇ ਹੋਏ ਇਹ ਇੰਨਾ ਅਨਾਜ ਦੇ ਕੇ ਗਵਰਨਮੈਂਟ ਨੂੰ ਕਾਮਯਾਬ ਕਰਦੇ ਆ। ਇਹਨਾਂ ਨੇ ਜਦੋਂ ਤੇ ਇਹਨਾਂ ਨੂੰ ਕੋਈ ਜ਼ਰੂਰਤ ਹੁੰਦੀ ਆ ਤਾਂ ਇਹ ਜੈ ਜਵਾਨ ਤੇ ਜੈ ਕਿਸਾਨ ਕਹਿੰਦੇ ਆ, ਨਹੀਂ ਤਾਂ ਇਹ ਫਿਰ ਭੁੱਲ ਜਾਂਦੇ ਆ।
ਸਰ, ਅਸੀਂ ਤਾਂ ਕਹਿੰਦੇ ਵੀ ਸਾਰਿਆਂ ਨੂੰ ਇਸ ਅੰਦੋਲਨ ਦਾ ਸਮਰਥਨ ਕਰਨਾ ਚਾਹੀਦਾ ਆ। ਪਹਿਲੀ ਗੱਲ ਤਾਂ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਹੀ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ, ਜਿਹੜੇ ਇਸ ਵੇਲੇ ਵੀ ਆਪਣੇ ਆਪਣੇ ਕੰਮਾਂ ਨੂੰ ਡਟੇ ਹੋ ਆ।
ਠੀਕ ਹੈ ਜੀ, ਪਹਿਲਾਂ ਤਾਂ ਵੀ ਸਾਡੇ ਸਾਡੇ ਸਾਰਿਆਂ ਵਾਸਤੇ ਆ ਤੇ ਸਾਨੂੰ ਵੀ ਇਹਨਾਂ ਦਾ ਸਮਰਥਨ ਸਾਰਿਆਂ ਜ਼ਿਮੀਂਦਾਰਾਂ ਦਾ, ਭਰਾਵਾਂ ਦਾ ਕਰੋ ਵੀ ਸਾਡੇ ਭਰਾ ਹੀ ਆ ਜਿਹੜੇ ਇੰਨੇ ਨੇ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਉੱਥੇ ਕਿੱਦਾਂ ਦੀ ਸਥਿਤੀ ਨਾਲ ਲੜ ਰਹੇ ਆ, ਪਰ ਸਾਡੇ ਕੰਮ ਕਰਨੀ ਸਾਡੇ ਬੰਦਿਆਂ ਦੇ ਮੁੱਕਦੇ, ਆਪਣੇ ਆਪਣੇ ਕੰਮਾਂ 'ਚ ਸਾਰੇ ਰੁੱਝੇ ਹੋ ਆ। ਇਹ ਬੜੀ ਮੰਦਭਾਗੀ ਗੱਲ ਆ, ਬਹੁਤ ਮਾੜਾ ਕੰਮ ਆ, ਧੱਕਾ ਕਰ ਰਹੀ ਆ ਸਰਕਾਰ ਵੀ ਇਹ ਕੋਈ ਨੇਪਾਲ ਤੋਂ ਥੋੜੇ ਆਏ ਆ ਚਾਹੇ ਪਾਕਿਸਤਾਨ ਤੋਂ ਬੰਦੇ ਆਏ ਹੋ, ਇਸੇ ਦੇਸ਼ ਇਸੇ ਦੇਸ਼ ਦੇ ਵਾਸੀ ਆ ਸਾਰੇ ਅਸੀਂ। ਸਾਡੀਆਂ ਵੋਟਾਂ ਲੈ ਕੇ ਆਪਣੀਆਂ ਕੁਰਸੀਆਂ ਤੇ ਡੰਡੀਆਂ ਤੇ ਬੈਠੇ ਆ ਤੇ ਅੱਜ ਸਾਡੇ ਤੇ ਹੀ ਗੋਲੀਆਂ ਚਲਾ ਰਹੇ ਆ ਉਹ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।